ਉਦੋਂ ਕੋਈ ਸਾਧਨ ਨਹੀਂ ਹੁੰਦੇ, ਲੋਕਾਂ ਕੋਲ ਗੱਡੀਆਂ ਨਹੀਂ ਹੁੰਦਾ, ਵੀਹ ਵੀਹ ਮੀਲ ਤੇ ਇੱਕ ਆਰਟਿਸਟ ਨੂੰ ਵੇਖਣ ਜਾਂਦੇ ਸੀ। ਪਹਿਲੋਂ ਮ- ਮੇਲੇ ਲੱਗਦੇ ਸੀ, ਪੰਜਾਹ ਹਜ਼ਾਰ ਦਾ ਇਕੱਠ, ਹੁਣ ਇਕੱਠ ਹੁੰਦਾ ਹੀ ਨਹੀਂ। ਸਾਡਾ ਗੀਤ ਜਿਹੜਾ ਜੋ ਸਰਕਾਰਾਂ ਕਹਿ ਰਹੀਆਂ ਨਸ਼ੇ ਤੋਂ ਰਹਿਤ ਹੈ। ਕਹਿੰਦੇ ਵੀ ਇਹ ਕਹਿੰਦਾ ਬੰਬੇ ਤੋਂ ਕਰਾਉਣੀ ਮੈਂ ਮਿਕਸਿੰਗ।
ਅੱਛਾ।
ਮੈਂ ਕਿਹਾ ਵੀ ਤੇਰੇ ਮੂਹਰੇ ਥਾਣ ਸੁੱਟਿਆ, ਭਾਵੇਂ ਸੁੱਤਣ ਸਵਾਲਾ ਭਾਵੇਂ ਲਹਿੰਗਾ।
ਜਵਾਨੀ ਏ ਬੱਲੇ ਨੀ ਬੱਲੇ, ਜਵਾਨੀ ਦਾ ਅਸਲ ਚਾਅ ਕੀ ਹੁੰਦਾ ਜਾਂ ਫਿਰ ਅੱਜ ਕੱਲ੍ਹ ਦੀ ਜਵਾਨੀ ਕਿਸ ਦੌਰ ਚੋਂ ਨਿਕਲਦੀ ਹੈ, ਉਸ ਦਾ ਦਰਦ ਆਪਣੇ ਸ਼ਬਦਾਂ ਦੇ ਜ਼ਰੀਏ ਤੇ ਅੱਜ ਦੀ ਜਵਾਨੀ ਨੂੰ ਨਵੀਂ ਸਿਹਤ ਇੱਕ ਨਵੇਂ ਗੀਤ ਦੇ ਜ਼ਰੀਏ ਦੇਣ ਵਾਸਤੇ ਸਾਡੇ ਨਾਲ ਨੇ ਬਾਈ ਹਰਦੀਪ, ਇੱਕ ਉਹ ਨਾਮੀ ਚਿਹਰਾ ਪੰਜਾਬ ਦਾ ਜੋ ਕਿਸੇ ਤਾਰੀਫ ਦਾ ਮੁਹਤਾਜ ਨਹੀਂ ਹੈ। ਪੂਰੀ ਦੁਨੀਆ ਦੇ ਵਿੱਚ ਬੱਲੇ ਬੱਲੇ ਉਹਨਾਂ ਨੇ ਕਰਾਈ ਹੈ ਤੇ ਅੱਜ ਜਵਾਨੀ ਹੈ ਬੱਲੇ ਨੀ ਬੱਲੇ ਲੈ ਕੇ ਗੀਤ ਜਿਹੜੇ ਤੁਸੀਂ ਆ ਰਹੇ ਹੋ, ਇੱਕ ਨਵਾਂ ਗੀਤ ਜਵਾਨੀ ਦੇ ਉੱਤੇ ਕੀ ਸੋਚ ਕੇ ਆ ਰਿਹਾ?
ਸਭ ਤੋਂ ਪਹਿਲਾਂ ਰੈੱਡ ਐਫ ਐਮ ਦਾ, ਸੰਘੇੜਾ ਸਾਹਿਬ ਦਾ ਕੈਨੇਡਾ ਤੋਂ ਤੇ ਤੁਹਾਡਾ ਮੋਹਾਲੀ ਤੋਂ ਮੈਂ ਬਹੁਤ ਰਿਣੀ ਹਾਂ। ਪਿੱਛੇ ਤੁਸੀਂ ਮੈਨੂੰ ਮੇਰੀ ਇੰਟਰਵਿਊ ਕੀਤੀ, ਉਹ ਕੀ ਕਹਿੰਦੇ ਹੁੰਦੇ ਆ, ਬੋਡਕਾਸਟ ਕੀ ਹੁੰਦਾ?
ਪੋਡਕਾਸਟ।
ਪੋਡਕਾਸਟ ਮੈਨੂੰ ਕਹਿਣਾ ਨਹੀਂ ਆਉਂਦਾ ਹਾਲੇ ਤੱਕ, ਉਹ ਵੀ ਚੰਗਾ ਚੱਲ ਰਿਹਾ ਆਪਣਾ।
ਹਾਂਜੀ।
ਤੇ I am very thankful to you, ਤੇ ਤੁਸੀਂ ਇੱਕ ਸੱਦੇ ਤੇ ਇੱਥੇ ਪਹੁੰਚੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਬਾਈ ਜੀ, ਇਹ ਜਿਹੜਾ ਨਵਾਂ ਗੀਤ ਤੁਹਾਡਾ ਜਵਾਨੀ ਹੈ ਬੱਲੇ ਨੀ ਬੱਲੇ, ਨਹੀਂ ਨਹੀਂ, ਆ ਆ ਵੇਖੋ, ਆ ਨੇੜੇ, ਦਿਲ ਦੇ ਨੇੜੇ, ਦਿਲ ਦੇ ਨੇੜੇ, ਜਵਾਨੀ ਏ ਬੱਲੇ ਨੀ ਬੱਲੇ, ਇਹਨੂੰ ਕੀ ਮੋਟਿਵ ਰੱਖ ਕੇ ਤੁਸੀਂ ਜਿਹੜਾ ਗੀਤ ਨਵਾਂ ਲੈ ਕੇ ਆਏ?
ਤੁਸੀਂ ਉਧਰ ਪਿੱਠ ਨਹੀਂ ਕਰਨੀ ਉਹਨੇ ਪੰਨਾ ਲੈ। ਹਾਂ, ਬਸ ਇਹ ਜਦੋਂ ਸੱਚੇ ਪਾਤਸ਼ਾਹ ਕਿਰਪਾ ਕਰਦਾ ਤੇ ਰਿਸ਼ਤੇ ਚੋਂ ਪੰਨਾ ਲਾਲ ਜੀ ਸਾਡਾ ਪ- ਪੰਜਾਬੀ ਚ ਕਹਿੰਦੇ ਭਾਈਆ ਵੀ ਲੱਗਦਾ, ਗੁਰਦਾਸਪੁਰ ਗਿਆ, ਤੇ ਬੜੇ ਸਾਹਿਤਕ ਨਾਲ ਜੁੜੇ ਹੋਏ ਨੇ।
ਹੂੰ ਹਾਂ
ਤੇ ਇਹਨਾਂ ਸਾਂਝਾਂ ਪੁਰਾਣੀਆਂ, ਵਰਿੰਦਰ ਬਚਨ, ਸੁਰਿੰਦਰ ਬਚਨ, ਫਿਰ ਗਾਂਹ ਅਗਲੀ ਜਨਰੇਸ਼ਨ ਆ ਗਈ ਬੀ ਪ੍ਰੈਕ, ਬੀ ਪ੍ਰੈਕ ਦੇ ਫੁੱਫੜ ਜੀ ਨੇ ਤੇ ਸਾਡੇ ਉਸਤਾਦ ਨੇ ਵਰਿੰਦਰ ਬਚਨ ਜੀ, ਉਹਨਾਂ ਦੇ ਉਹਨਾਂ ਦਾ ਭਾਈਆ, ਫਿਰ ਮੇਰਾ ਵੀ ਭਾਈਆ, ਮੇਰਾ ਪਰਿਵਾਰ ਨਾਲ ਚਾਲੀ ਪੰਤਾਲੀ ਸਾਲ ਤੋਂ ਬਾਅਦ ਹੈ।
ਜੀ, ਹੂੰ
ਤੇ ਜਦੋਂ ਇਹਨਾਂ ਦੀ ਕਲਮ ਚੋਂ ਇਹ ਗੀਤ ਛੋਇਆ ਤੇ ਉਹ ਕਈ ਚੀਜ਼ਾਂ ਹੁੰਦੀਆਂ ਤੁਹਾਨੂੰ ਸੁਣਦਿਆਂ ਸਾਰ ਹੁੰਦਾ ਕਿ ਯਾਰ ਇਹ ਚੀਜ਼ ਤੇ ਮੇਰੇ ਵਾਸਤੇ ਲਿਖੀ ਹੈ।
ਹੂੰ
ਤੇ ਮੈਂ ਕਿਹਾ ਮੈਂ ਕਾਗਜ਼ ਖੋਲ੍ਹਿਆ ਭਾਈਏ ਤੋਂ, ਉਹ ਕਹਿੰਦਾ ਪੂਰਾ ਤੇ ਕਰ ਲੈਂਦੇ। ਮੈਂ ਕਹਿੰਦਾ ਨਹੀਂ ਭਾਈਆ ਇੱਧਰ ਫੜਾ ਤੂੰ, ਇਹ ਬਾਅਦ 'ਚ ਪੂਰਾ ਪੂਰਾ ਕਰੀ ਤੂੰ।
ਹਾਂ
ਉਦੋਂ ਬਾਅਦ ਆਪਾਂ ਗੱਡੀ ਚੱਕੀ, ਗੱਡੀ ਚੱਕ ਕੇ ਆਪਾਂ ਗੱਡੀ ਚੱਕ ਕੇ ਆਪਣਾ ਚਲੇ ਗਏ ਪਟਿਆਲੇ ਨੂੰ।
ਹਾਂ
ਇਹ ਵੀ ਮੇਰਾ ਅਜ਼ੀਜ਼ ਆ, ਇਹਦੇ ਵਿਆਹ 'ਤੇ ਵੀ ਪੱਲਾ ਮੈਂ ਹੀ ਫੜਾਇਆ, ਉਹ ਮੇਰੀ ਧੀ ਰਾਣੀ ਆ ਗੁਰਦਾਸਪੁਰ, ਇਹ ਵੀ ਗੁਰਦਾਸਪੁਰ ਹੀ ਆ, ਉੱਧਰ ਵਿਆਹ ਹੋਇਆ।
ਜੀ, ਅੱਛਾ ਅੱਛਾ,
ਤੇ ਇਹਦੇ ਕੋਲ ਪਹੁੰਚ ਕੇ ਤੇ ਮੈਂ ਕਿਹਾ ਪੁੱਤਰ ਕੰਮ ਕਰਨਾ।
ਹੂੰ
ਇਹ ਵੈਸੇ ਹੀ ਮੇਰਾ ਮੁਰੀਦ ਬਹੁਤ ਹੈ, ਭਰਾ ਵਾ, ਬੱਚਾ ਹੈ, ਸਭ ਕੁਝ ਹੈ। ਇਹ ਕਹਿੰਦਾ ਫਿਰ ਬਾਪੂ ਜੀ ਆਓ ਚੱਲੀਏ ਸਟੂਡੀਓ। ਅਸੀਂ ਆਪਣਾ ਚਾਹ ਪਾਣੀ ਪੀ ਕੇ ਉੱਤੇ ਸਟੂਡੀਓ। ਕਹਿੰਦੇ ਫਿਰ ਦੱਬ ਲਿਆ ਸਾਫ ਆ। ਕਹਿੰਦਾ ਦੱਸੋ ਕਿਹੜੇ ਸੁਰ ਤੇ? ਮੈਂ ਜਿਹੜਾ ਮਰਜ਼ੀ ਰੱਖ ਲੈ, ਚੱਕ ਦੇਣੇ ਆਪਾਂ ਤਾਂ। ਬਸ ਫਿਰ ਉਹ ਸੁਰਾਂ 'ਚ ਨਾ ਪਰੋਤਾ। ਫਿਰ ਕਹਿੰਦਾ ਫਿਰ ਮੈਂ ਹਫ਼ਤਾ ਦਿਓ, ਫਿਰ ਹਫ਼ਤਾ ਦਸ ਦਿਨ, ਫਿਰ ਉਹਨਾਂ ਕਹਿੰਦਾ ਆ ਜਾਓ, ਕਿਉਂਕਿ ਮੇਰਾ ਇੱਕੋ ਹੀ ਹੈ ਸੁਭਾਅ ਕਿ ਮੈਂ ਪੜ੍ਹ ਕੇ ਨਹੀਂ ਗਾਉਂਦਾ।
ਹਾਂ ਹੂੰ
ਫਿਰ ਉਹ ਇਹ ਮੇਰੇ ਟੀਚਰ ਰਹੇ, ਜਦੋਂ ਮੈਂ ਸਟੂਡੀਓ ਹੁੰਦਾ, ਮੈਂ ਕਿਹਾ ਪੁੱਤਰ ਇੱਥੇ ਨਹੀਂ ਡਰਨਾ, ਇੱਥੇ ਤੂੰ ਮੇਰਾ ਬੌਸ ਆ, ਮੈਂ ਤੇਰਾ
ਸ਼ੀਸ਼ਾ,
ਸ਼ਿਸ਼ ਹਾਂ। ਉਹ ਫਿਰ ਉਹ ਉਹ ਫਿਰ ਗ੍ਰਿਪਿੰਗ ਹੁੰਦੀ ਨਾ,
ਭਾਜੀ ਦਾ ਤਜਰਬਾ ਹੀ ਬਹੁਤ।
ਹਾਂ
ਫਿਰ ਇਹਨਾਂ ਨੇ ਮੇਰਾ ਉੱਥੇ, ਮੈਂ ਕਿਹਾ ਜਿਹੜੀ ਚੀਜ਼ ਗਲਾ ਜੇ ਸਾਫ਼ ਹੈ, ਯਾਦ ਸੀ, ਪੰਦਰਾਂ ਮਿੰਟਾਂ 'ਚ ਆਪਾਂ ਗੀਤ ਡੱਬ ਕਰਤਾ।
ਜਿਹੜਾ ਇੱਕ ਤੁਹਾਡਾ ਦੌਰ ਸੀਗਾ ਪੁਰਾਣੇ ਦੌਰ ਦੇ ਵਿੱਚ, ਵੇਖੋ ਉਹ ਟੇਪ ਰਿਕਾਰਡਰ ਜਿਹੜੇ ਹੁੰਦੇ ਸੀਗੇ ਉਹ ਤੋਂ ਦੌਰ ਤੇ ਅੱਜ ਦਾ ਦੌਰ ਕਿੰਨਾ ਐਡਵਾਂਸ ਦੌਰ ਆ ਗਿਆ, ਕਿਸ ਤਰ੍ਹਾਂ ਦੇਖਦੇ ਹੋ? ਉਹ ਦੌਰ ਜ਼ਿਆਦਾ ਵਧੀਆ ਸੀਗਾ, ਅੱਜ ਦਾ ਦੌਰ?
ਪਹਿਲਾਂ ਬੇਟਾ ਇਹ ਗੱਲ ਤੇ ਪੂਰੀ ਕਰ ਲਈ ਆਪਾਂ ਜਿਹੜੇ ਕੰਮ ਦਾ, ਉਹ ਫਿਰ ਗਾਣਾ ਡੱਬ ਹੋ ਗਿਆ।
ਜ਼ਰੂਰ।
ਡੱਬ ਹੋ ਕੇ ਫਿਰ ਸਾਡਾ ਫਸ ਗਿਆ। ਕਹਿੰਦੇ ਵੀ ਇਹ ਕਹਿੰਦਾ ਬੰਬੇ ਤੋਂ ਕਰਾਉਣੀ ਮੈਂ ਮਿਕਸਿੰਗ।
ਅੱਛਾ,
ਮੈਂ ਕਿਹਾ ਵੀ ਤੇਰੇ ਮੂਹਰੇ ਥਾਣ ਸੁੱਟਿਆ, ਭਾਵੇਂ ਸੁੱਤਣ ਸਵਾਲਾ ਭਾਵੇਂ ਲਹਿੰਗਾ। ਫਿਰ ਬੰਬਿਓਂ ਕਾਕਾ ਜੀ ਜਾ ਕੇ ਆਪ ਆਪਣੀ ਮਿਕਸਿੰਗ ਮੁਕਸਿੰਗ ਕਰਾ ਕੇ ਲਾਏ, ਫਿਰ ਸੁਣਾਇਆ। ਸੁਣਾ ਕੇ ਫਿਰ ਆਪਣਾ ਔਲਖ ਸਾਹਿਬ ਦੇ ਡਿੱਕੇ ਗੀਤ ਆ ਗਿਆ, ਕਹਿੰਦਾ ਵੀ ਇਹ ਤਾਂ ਮੈਂ ਕਰਨਾ। ਇਹਨਾਂ ਫਿਰ ਈਜ਼ੀ ਵੇ ਵਾਲੇ ਵੈਰੀ ਗੁੱਡ ਕੰਪਨੀ, ਜਗਤਾਰ ਸੰਧੂ ਸਾਹਿਬ ਨਾਲ, ਸੋਰੀ ਗੁਰਤੇਜ ਸੰਧੂ ਨਾਲ ਗੱਲ ਕਰ ਲਈ। ਉਹ ਕਹਿੰਦਾ ਗੀਤ ਆਪਾਂ ਕਰਨਾ ਭਾਜੀ। ਫਿਰ ਸਾਡੀਆਂ ਲੋਕੇਸ਼ਨਾਂ ਸਾਨੂੰ ਵਧੀਆ ਮਿਲ ਗਈਆਂ। I am very thankful to Chandigarh University Gharuan, ਉਹਨਾਂ ਸਾਨੂੰ ਆਰਟਿਸਟ ਬੱਚੇ ਦਿੱਤੇ, ਸਾਰਾ ਕੁਝ ਵਧੀਆ ਹੋ ਗਿਆ। ਅਤੇ ਆਪਣਾ ਅੱਜ ਤੁਹਾਡੀ ਕਚਹਿਰੀ 'ਚ ਅਸੀਂ ਗੀਤ ਨੂੰ ਹਾਜ਼ਰ ਕਰ। ਹੁਣ ਆਓ ਆਪਣੀ ਗੱਲ 'ਤੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਪੁਰਾਣਾ ਪੁਰਾਣਾ ਦੌਰ ਸੀਗਾ ਟੇਪ ਰਿਕਾਰਡਾਂ ਵਾਲਾ ਤੇ ਅੱਜ ਦਾ ਜਿਹੜਾ ਦੌਰ ਹੈ, ਕਿਸ ਤਰ੍ਹਾਂ ਅੰਤਰ ਵੇਖਦੇ ਹੋ? ਉਹ ਦੌਰ ਜ਼ਿਆਦਾ ਵਧੀਆ ਸੀ ਕਿ ਅੱਜ ਦਾ?
ਉਹ ਆਪਣੇ ਟਾਈਮ 'ਤੇ ਦੌਰ ਵਧੀਆ ਸੀ, ਇਹ ਆਪਣੇ ਟਾਈਮ 'ਤੇ ਵਧੀਆ। ਉਹ ਆਨੰਦ ਆਪਣਾ ਸੀਗਾ, ਉਦੋਂ ਕੋਈ ਸਾਧਨ ਨਹੀਂ ਹੁੰਦੇ, ਲੋਕਾਂ ਕੋਲ ਗੱਡੀਆਂ ਨਹੀਂ ਹੁੰਦਾ, ਵੀਹ ਵੀਹ ਮੀਲ 'ਤੇ ਇੱਕ ਆਰਟਿਸਟ ਨੂੰ ਵੇਖਣ ਜਾਂਦੇ ਸੀ, ਸੁਣਨ ਜਾਂਦੇ ਸੀਗੇ। ਹੁਣ ਜਿਹੜੇ ਪਹਿਲੋਂ ਮੇਲੇ ਲੱਗਦੇ ਸੀ ਪੰਜਾਹ ਹਜ਼ਾਰ ਦਾ ਇਕੱਠ, ਹੁਣ ਇਕੱਠ ਹੁੰਦਾ ਹੀ ਨਹੀਂ। ਅਗਲਾ ਦਾ ਘਰ ਬੈਠੇ ਵੇਖ ਲਿਆ ਟੀ ਵੀ ਦੇ ਆਰਟਿਸਟ।
ਹਰਦੀਪ ਬਾਈ ਜੀ, ਤੁਹਾਨੂੰ ਲੱਗਦਾ ਕਿ ਵਾਕਈ ਜਿਹੜਾ ਅੱਜ ਕੱਲ੍ਹ ਦਾ ਡਿਜੀਟਲ ਯੁੱਗ ਆ ਗਿਆ ਜਾਂ ਜਿਸ ਤਰ੍ਹਾਂ ਭਰਮਾਰ ਹੋ ਗਈ ਹੈ ਗੀਤਕਾਰਾਂ ਦੀ, ਮਸ਼ੀਨੀ ਯੁੱਗ ਆ ਗਿਆ, ਉਹਦੇ ਨਾਲ ਕਿਤੇ ਨਾ ਕਿਤੇ ਜਿਹੜੀ ਪੁਰਾਣੀ ਗਾਇਕੀ ਹੈ ਉਸ ਦੇ ਉੱਤੇ ਵੀ ਅਸਰ ਪਿਆ, ਲੋਕ ਜਿਹੜੇ ਹੋਰ ਪਾਸੇ ਨੂੰ ਤੁਰ ਪਏ ਨੇ?
ਨਹੀਂ, ਆਪਣੇ ਗੀਤ ਜਿਹੜਾ ਮੈਂ ਇਸ ਟੋਪਿਕ ਤੇ ਆਉਂਦਾ, ਸਾਡਾ ਗੀਤ ਜਿਹੜਾ ਜੋ ਸਰਕਾਰਾਂ ਕਹਿ ਰਹੀਆਂ ਨਸ਼ੇ ਤੋਂ ਰਹਿਤ ਹੈ ਕਿ ਜਵਾਨੀ ਨੂੰ ਸਾਂਭ ਕੇ ਰੱਖੋ, ਇਹ ਮੁੜ ਮੁੜ ਕੇ ਨਹੀਂ ਆਉਣੀ ਤੁਹਾਡੇ ਹੱਥ। ਸੈਰ ਕਰੋ, ਪਾਠ ਪੂਜਾ ਕਰੋ, ਆਪਣੇ ਮਾਂ ਪਿਓ ਦੀ ਸੇਵਾ ਕਰੋ, ਠੀਕ ਆ, ਉਹਨਾਂ ਤੁਹਾਡੀ ਜ਼ਿੰਦਗੀ ਖੂਬਸੂਰਤ ਹੁੰਦੀ ਹੈ। ਜਦੋਂ ਜ਼ਿੰਦਗੀ ਖੂਬਸੂਰਤ, ਸੱਚੇ ਪਾਤਸ਼ਾਹ ਤੁਹਾਨੂੰ ਆਪ- ਆਪੇ ਰਾਹ ਦਿਖਾਉਂਦਾ, ਮ- ਮੰਜ਼ਿਲ ਦਿਖਦੀ ਹੈ। ਅਤੇ ਉਹ ਅਸੀਂ ਪੂਰਦਿਆਂ 'ਤੇ ਚੱਲ ਰਹੇ ਹਾਂ। ਵੱਡਿਆਂ ਨੂੰ ਪਿਆਰ ਕਰੋ, ਛੋਟਿਆਂ ਦਾ ਸਤਿਕਾਰ ਕਰੋ ਅਤੇ ਜਵਾਨੀਆਂ ਬੱਲੇ ਨੇ ਬੱਲੇ।
ਤੁਹਾਡਾ ਇੱਕ ਗੀਤ ਹੈ ਚੰਡੀਗੜ੍ਹ ਕੜੇ ਆਸ਼ਕੀ, ਅੱਜ ਤੱਕ ਜਿੱਥੇ ਜਿੱਥੇ ਵੀ ਉਹ ਗੀਤ ਲੱਗਦਾ ਆਪਣੇ ਆਪ ਹੀ ਪੈਰ ਜਿਹੜੇ ਆ ਨਾ ਜ਼ਮੀਨ ਤੋਂ ਉੱਤੇ ਨੂੰ ਉੱਠਣ ਲੱਗ ਪੈਂਦੇ ਨੇ।
ਮੈਨੂੰ ਲੱਗਦਾ ਪਟਿਆਲੇ ਵਾਲਾ ਗੀਤ ਘੱਟ ਸੁਣਿਆ, ਚੰਡੀਗੜ੍ਹ ਦਾ।
ਉਹ ਵੀ ਸੁਣਿਆ ਜੇ, ਉਹ ਵੀ ਸੁਣਿਆ, ਮੇਰਾ ਅਗਲਾ ਵੀ ਉਹ ਵੀ ਸਵਾਲ ਜਿਹੜਾ ਉਹਦੇ ਤੇ ਹੀ ਆਉਣਾ।
ਅੱਛਾ,
ਦੋਵੇਂ ਗੀਤ ਤੁਹਾਡੇ ਬਾ ਕਮਾਲ ਨੇ, ਪਰ ਹੁਣ ਜਿਹੜਾ ਨਵਾਂ ਗੀਤ ਹੈ
ਨਹੀਂ ਨਹੀਂ, ਗੀਤ ਆਪਾਂ ਬੜੇ, ਸਾਡਾ ਗੀਤ ਅੱਜ ਵੀ ਚਾਲੀ ਪੰਤਾਲੀ ਸਾਲ ਪਹਿਲਾਂ ਆਲ ਇੰਡੀਆ ਰੇਡੀਓ ਜਲੰਧਰ ਤੋਂ ਅੱਜ ਵੀ ਵੱਜਦਾ, ਮੈਂ ਛੇੜਾ ਮਾਹੀਏ ਨੂੰ ਵੰਗਾਂ ਨੂੰ ਛਣਕਾ। ਉਹ ਅਸੀਂ ਇੰਨੇ ਖੁਸ਼ ਹੁੰਦੇ ਸੀ, ਇੱਕ ਪਾਸੇ ਲਤਾ ਜੀ ਦਾ ਗੀਤ ਆ ਰਿਹਾ, ਫਿਰ ਗੱਭੇ ਮੇਰਾ ਆ ਗਿਆ, ਫਿਰ ਗੁਲਾਮ ਅਲੀ ਸਾਹਿਬ ਦਾ ਆ ਗਿਆ। ਅਸੀਂ ਇੰਨੇ ਇੰਨੇ 'ਚ ਬੜੇ ਖੁਸ਼ ਸੀ, ਲੈ ਵੀ ਦੋਵਾਂ ਦੇ ਗੱਭੇ ਗੀਤ ਆ ਗਿਆ ਆਲ ਇੰਡੀਆ ਰੇਡੀਓ ਜਲੰਧਰ ਤੋਂ। ਅਤੇ ਉਹ ਤੁਸ਼ਟੀ ਗੁਣ ਸੀਗੇ, ਉਹ ਚੰਗਾ ਲੱਗਦਾ ਸੀ, ਉਹ ਤੁਹਾਨੂੰ ਪਿਣਕ ਪੈਂਦੀ ਸੀ ਯਾਰ ਮੈਂ ਹੋਰ ਮਿਹਨਤ ਕਰਾਂ। ਕਰਮਬਾਜ਼ੀ ਕਰਨੀ ਪੈਣੀ ਹੈ ਨਾ, ਜੇ ਗਰਮੀਆਂ 'ਚ ਰਜਾਈ ਲੈ ਕੇ ਸੌਂ ਤੇ ਪਿੱਤ ਲੜਨੀ ਲੜਨੀ ਆ।
ਤੇ ਚੰਦ ਲਾਈਨਾਂ ਇਸ ਗੀਤ ਦੀਆਂ।
ਨੱਚਦੀ ਜਵਾਨੀ ਜਾਵੇ, ਹੁੰਦੀ ਮਸਤਾਨੀ ਜਾਵੇ, ਪੈਰਾਂ ਨਾਲ ਪੱਟਦੀ ਏ ਧੂੜ, ਪੈਰਾਂ ਨਾਲ ਪੱਟਦੀ ਏ ਧੂੜ, ਜਵਾਨੀ ਏ ਬੱਲੇ ਨੀ ਬੱਲੇ, ਤੇਰਾ ਅੱਗ ਵਰਗਾ ਏ ਗਰੂਰ, ਜਵਾਨੀ ਏ ਬੱਲੇ ਨੀ ਬੱਲੇ। ਬਾਕੀ ਤੁਸੀਂ YouTube channel ਤੇ ਵੇਖਿਓ, ਕਿਆ ਕਹਿੰਦੇ, ਸਬਸਕ੍ਰਾਈਬ ਕਰਿਓ, ਲਾਈਕ, ਹਾਂ ਉਹ ਕਰਿਓ ਤੇ ਜਵਾਨੀਆਂ ਜੇ ਬੱਲੇ ਨੀ ਬੱਲੇ।
ਲਾਈਕ, ਸਬਸਕ੍ਰਾਈਬ,
Thank you ਬੇਟਾ, thank you, God bless.
ਬਹੁਤ ਬਹੁਤ ਸ਼ੁਕਰੀਆ। ਸੋ ਉਮੀਦ ਕਰਦੇ ਹਾਂ ਇਸ ਗੀਤ ਨੂੰ ਜਿਹੜੇ ਪੁਰਾਣੇ ਗੀਤਾਂ ਵਰਗੋਂ ਹੀ ਭਰਵਾਂ ਹੁੰਗਾਰਾ ਮਿਲੇਗਾ ਤੇ ਵਾਕਈ ਜਵਾਨੀ ਜਿਹੜੀ ਉਹ ਬੱਲੇ ਨਹੀਂ ਬੱਲੇ ਪੰਜਾਬ ਦੀ ਹੁੰਦੀ ਰਹੇਗੀ। ਇਹਨਾਂ ਸ਼ਬਦਾਂ ਦੇ ਨਾਲ ਇਜਾਜ਼ਤ, ਕੈਮਰਾਮੈਨ ਵਿਸ਼ਾਲ ਸ਼ਰਮਾ ਦੇ ਨਾਲ ਸਿਮਰਨਪ੍ਰੀਤ ਸਿੰਘ, ਚੰਡੀਗੜ੍ਹ।
ਆ ਜਾ ਪੁੱਤਰ, ਆ ਜਾ, ਬਹੁਤ ਚਿਰ ਵੇਟ ਕਰੀ ਜਾਂਦਾ।